ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਮੈਂ ਆਸ ਕਰਾਂ ਤੁਸੀਂ ਖੁਸ਼ ਹੋਵੋਗੇ ਜੀ। ਅੱਜ ਆਪਾਂ ਗੱਲ ਕਰਦੇ ਆਂ ਗਾਹਕਾਂ ਬਾਰੇ। ਕਈ ਬੰਦੇ ਨਾ ਗਾਹਕਾਂ ਦੇ ਆਂਹਦੇ ਨੇ, ਦੇਖੋ ਮੇਰੀ ਗਾਹਕ ਫਲਾਣੇ ਨੇ ਦੇ ਤੇ ਫਲਾਣੇ ਨੇ ਦੇ ਤੇ। ਵੀਰੇ, ਕੋਈ ਇੱਥੋਂ ਮੇਰਾ ਵੀਰ ਇੰਡੀਆ ਤੋਂ ਗਾਹਕਾਂ ਨਹੀਂ ਲੈ ਕੇ ਆਇਆ, ਸਭ ਦੀਆਂ ਇੱਥੇ ਗਾਹਕਾਂ ਬਣਾਈਆਂ ਹੋਈਆਂ ਨੇ। ਇੱਕ ਇਹ ਮਤ ਜਾਣਿਓ, ਕਈ ਬੰਦੇ ਸੋਚਣੀ ਹੁੰਦੀ ਏ ਵੀ ਮੇਰੇ ਪੈਸੇ ਚੱਲਦੇ ਨੇ, ਗਾਹਕ ਕਿਸੇ ਹੋਰ ਕੋਲੋਂ ਲਏਗੀ ਨਹੀਂ। ਭਰਾਵੋ, ਇਹਨਾਂ ਤੇ ਮਤ ਯਕੀਨ ਕਰੋ, ਇਹਨੂੰ ਜਿੱਦਣ ਲੋੜ ਪੈ ਗਈ ਨਾ, ਜੇ ਤੁਹਾਡੇ 100 ਦਿਨ ਦੇ ਜਾਂ 40 ਦਿਨਾਂ ਤੋਂ ਵੀ ਲੈਂਦੀਆਂ ਵੇਖੀਆਂ ਗਾਹਕਾਂ ਮੈਂ। ਇਹ ਨਹੀਂ ਹੁੰਦਾ ਵੀ ਤੁਹਾਡੇ ਤੋਂ ਤੁਹਾਡੇ ਕੋਲ ਹੀ ਲੈਣਾ, ਕੋਈ ਲੱਖਾਂ 'ਚ ਇੱਕ ਅੱਧੀ ਗਾਹਕ ਹੋਏਗੀ ਇਹੋ ਜਿਹੀ ਜਿਹੜੀ ਇੱਕ ਬੰਦੇ ਤੋਂ ਲੈਂਦੀ ਹੋਵੇ ਪੈਸੇ। ਮੇਰਾ ਵੀਰ, ਇਹ ਗੱਲਾਂ ਤੇ ਲੜਿਆ ਨਾ ਕਰੋ। ਦੇਖੋ, ਹਰ ਕੋਈ ਇੱਥੇ ਪੈਸਾ ਕਮਾਣ ਆਇਆ ਹੈ। ਕਈਆਂ ਨੂੰ ਵੇਖ ਕੇ ਚੈਨ ਨਹੀਂ ਹੁੰਦਾ ਵੀ ਉਹਦੀ ਗਾਹਕ ਤੇ ਮੈਂ ਬਣਾ ਲਾਂ। ਮੇਰਾ ਵੀਰ, ਜੇ ਤੁਸੀਂ ਕਈਆਂ ਤੁਹਾਨੂੰ ਚੈਨ ਨਹੀਂ ਨਾ ਹੁੰਦਾ ਗਾਹਕ ਬਣਾਉਣੀ ਹੈ, ਕੋਸ਼ਿਸ਼ ਕਰਿਆ ਕਰੋ ਜਿੰਨੇ ਤੇ ਉਹਦੀ ਚੱਲਦੀ ਓਨੇ ਤੇ ਬਣਾ ਲਓ। ਕਈ ਵਾਰ ਪਤਾ ਕੀ ਕਰਦੇ ਤੁਸੀਂ, ਮੋਟਾ ਪੈਸਾ ਦੇ ਕੇ ਉਹਦੇ ਸੱਠਾਂ ਤੇ ਵੀ ਉਹਨੂੰ ਗਾਹਕ ਪੈਸੇ ਨਾ ਦੇਗੀ, ਮੈਨੂੰ ਦੇ ਦੇਗੀ। ਇਹ ਤੁਸੀਂ ਭੁੱਲ ਜਾਓ। ਉਹਨੂੰ ਜਿੱਥੋਂ ਲੋੜ ਪਈ ਉਹਨੂੰ ਲੈਣੇ ਹੀ ਲੈਣੇ ਨੇ ਗਾਹਕ ਨੇ ਪੈਸੇ। ਤੁਸੀਂ ਇਹ ਕੋਸ਼ਿਸ਼ ਕਰਿਆ ਕਰੋ ਭਰਾਵੋ, ਦੇਣਾ ਵਧਾਇਆ ਨਾ ਕਰੋ। ਜਿੰਨੇ ਤੱਕ ਅਗਲੇ ਚੱਲਦੀ ਤੁਹਾਨੂੰ ਚੈਨ ਨਹੀਂ ਹੁੰਦਾ, ਬਣਾ ਲਓ। ਮੇਰਾ ਵੀਰ, ਇਹ ਕੰਮਾਂ ਕਾਰਾਂ 'ਚ ਨਾ ਐਵੇਂ ਕਿਸੇ ਦੇ ਮਨ 'ਚ ਜੈਲਸੀ ਪੈਦਾ ਨਹੀਂ ਕਰੀਦੀ। ਸਭ ਨੇ ਆਪਣਾ ਕਰਮਾਂ ਦਾ ਲੈਣਾ ਹੈ। ਗਾਹਕਾਂ ਇਹ ਨਹੀਂ ਵੀ ਤੁਹਾਡੇ ਇਕੱਲੇ ਦੀਆਂ ਮਿੱਤ ਨੇ ਵੀਰ, ਇਹ 60 ਤੇ 40, 80, 100 ਦਿਨਾਂ ਜਿੱਥੋਂ ਵੀ ਲੋੜ ਪਈ ਕਈਆਂ ਨੇ ਲੈ ਲੈਂਦੀਆਂ ਨੇ। ਕੋਈ ਵਿਰਲੀ ਗਾਹਕ ਜਿਹੜੀ ਨਹੀਂ ਲੈਂਦੀ, ਉਹਨੇ ਜ਼ਿਆਦਾ ਤਕਰੀਬਨ ਜਦੋਂ ਵੀ ਇਹਨਾਂ ਨੂੰ ਜ਼ਰੂਰਤ ਪੈਣੀ ਇਹਨਾਂ ਨੇ ਲੈ ਲੈਣੇ ਨੇ। ਤੇ ਮੇਰਾ ਵੀਰ, ਤੁਸੀਂ ਜੇ ਗੱਲ ਮੇਰੀ ਚੰਗੀ ਲੱਗੀ ਕਿ ਸ਼ੇਅਰ ਕਰਿਓ ਵੀਡੀਓ, ਕਮੈਂਟ ਕਰਿਆ ਕਰੋ ਤੇ ਆਪਣਾ YouTube channel ਨੂੰ ਸਬਸਕ੍ਰਾਈਬ ਕਰੋ। Thank you, ਧੰਨਵਾਦ ਜੀ। ਮਿਲਦੇ ਆਂ ਆਪਾਂ ਕਿਸੇ ਨਵੀਂ ਵੀਡੀਓ ਤੇ ਨਵੇਂ ਮੁੱਦੇ ਨਾਲ। Thank you, ਧੰਨਵਾਦ, ਜਿਉਂਦੇ ਵਸਦੇ ਰਹੋ।